ਸਵਾਗਤ ਹੈ ਦੋਸਤੋ, ਆਜੋ ਅੱਜ ਆਪਾਂ ਤੁਹਾਨੂੰ ਇੱਕ ਘੋੜਾ ਦਿਖਾਉਣੇ ਆ। ਬਹੁਤ ਚੰਗਾ ਘੋੜਾ ਦੋਸਤੋ, ਤੁਸੀਂ ਦੇਖ ਵੀ ਸਕਦੇ ਆ, ਬਹੁਤ ਚੰਗਾ ਸ਼ੌਕੀਨ ਤੇ ਮਜ਼ਬੂਤ ਘੋੜਾ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ। ਘੋੜਾ ਮੱਝੂਕੇ ਬਲੱਡ ਲਾਈਨ ਦਾ ਤੇ ਮੱਝੂਕੇ ਬਲੱਡ ਲਾਈਨ ਤਾਂ ਮਜ਼ਬੂਤੀ ਦੇ ਵਿੱਚ ਤਾਂ ਸਭ ਤੋਂ ਅੱਗੇ ਆ ਦੋਸਤੋ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਅੱਜ ਦਾ ਜਿਹੜਾ ਨੌਜਵਾਨ ਹੈਗਾ, ਉਹ ਇਸ ਲਾਈਨ ਪਿੱਛੇ ਮਤਲਬ ਕਿ ਦੀਵਾਨਾ ਹੋਇਆ ਵਾ ਆਪਾਂ ਕਹਿ ਸਕਦੇ ਹਾਂ। ਮੱਝੂਕੇ ਬਲੱਡ ਲਾਈਨ ਹੈ ਜਿਹੜੀ, ਉਹ ਨੌਜਵਾਨ ਪੀੜ੍ਹੀ ਦੀ ਪਹਿਲੀ ਪਸੰਦ ਬਣੀ ਹੋਈ ਹੈ। ਸੋ ਆਪਾਂ ਮੱਝੂਕੇ ਬਲੱਡ ਲਾਈਨ ਦਾ ਘੋੜਾ ਤੁਹਾਨੂੰ ਜਿਹੜਾ ਸਟਾਲੀਅਨ ਜੰਗਬਾਜ਼ ਦਿਖਾਉਣ ਲੱਗੇ ਆ ਸੱਜਣੋ। ਘੋੜਾ ਦੇਖ ਕੇ ਭੁੱਖ ਲਹਿੰਦੀ ਹੈ। ਧਾਰੀਵਾਲ ਸਟੱਡ ਫਾਰਮ ਤੇ ਖੜਾ ਇਹ ਕਪੂਰਥਲੇ ਬਾਬਾ ਜੀ ਹੁਣਾਂ ਦੇ ਕੋਲੇ। ਤੇ ਜਿੰਨੀ ਆਪਾਂ ਗੱਲ ਕਰੀਏ ਵੀ ਘੋੜੇ ਦੇ ਵਿੱਚ ਮਜ਼ਬੂਤੀ ਹੈ, ਸੁੰਦਰਤਾ ਹੈ, ਤੇ ਓਨਾ ਹੀ ਬਾਬਾ ਜੀ ਹੁਣਾਂ ਦਾ ਸਰੂਪ ਹੈ ਜਿਹੜਾ ਸਿੱਖੀ ਸਰੂਪ ਦੇਖ ਕੇ ਤੁਸੀਂ ਨਿਹਾਲ ਹੋ ਜਾਓਗੇ। ਸੋ ਘੋੜੇ ਦੀ ਕੰਨ ਕਨੌਤੀ ਦੀ ਗੱਲ ਕਰੀਏ, ਇਹਦੀ ਬਾਡੀ ਸਟਰਕਚਰ ਦੀ ਗੱਲ ਕਰੀਏ, ਇਹਦੀ ਖੜਨੀ ਬਹਿਣੀ ਦੀ ਗੱਲ ਕਰੀਏ ਤਾਂ ਬਾ ਕਮਾਲ ਹੈ ਦੋਸਤੋ। ਹਰ ਪੱਖ ਤੋਂ, ਹਰ ਗੱਲ ਤੋਂ ਜਿਹੜਾ ਘੋੜਾ ਇਹ ਜਿਹੜਾ ਪੁਆਇੰਟਾਂ ਦੇ ਵਿੱਚ ਖਰਾ ਹੈ। ਸੋ ਇਹਦੀ ਉਮਰ ਦੀ ਜੇ ਮੈਂ ਗੱਲ ਕਰਾਂ ਤਾਂ 5 ਕੁ ਸਾਲ ਉਮਰ ਇਹਦੀ, 5, 5.5 ਸਾਲ ਉਮਰ ਹੈ ਇਸ ਟਾਈਮ ਤੇ। ਬਾਬਾ ਜੀ ਹੁਣੀ ਦੱਸਦੇ ਆ ਵੀ ਇਹ ਹੋ ਗਿਆ 5-6 ਸਾਲ ਦਾ ਲਗਭਗ ਤੇ 65 ਇੰਚ ਕੱਦ ਜਿਹੜਾ ਇਹ ਬੱਚੇ ਨੇ ਕੀਤਾ ਹੋਇਆ ਦੋਸਤੋ। ਘੋੜਾ ਇਹਦੇ ਰਿਜ਼ਲਟ ਵੀ ਆ ਗਏ ਆ, ਬੱਚੇ ਅੱਗੇ ਆਪਾਂ ਤੁਹਾਨੂੰ ਸ਼ੋਅ ਕਰਨੇ ਆ, ਉਹ ਵੀ ਨਾਲ ਦਿਖਾਵਾਂਗੇ। ਬਹੁਤ ਚੰਗੇ ਰਿਜ਼ਲਟ ਜਿਹੜੇ ਇਹਦੇ ਘੋੜੇ ਦੇ ਆਏ ਹੋਏ ਆ। ਡਾਇਮੰਡ ਘੋੜੇ ਦਾ ਇਹ ਬੱਚਾ ਹੈ, ਜਿਹੜਾ ਇਹ ਘੋੜਾ ਹੈ ਜੰਗਬਾਜ਼, ਡਾਇਮੰਡ ਘੋੜੇ ਦਾ ਇਹ ਪੁੱਤ ਹੈ, ਨਾਗ ਦਾ ਇਹ ਪੁੱਤ ਹੈ। ਸੋ ਚੰਗੀ ਬਲੱਡ ਲਾਈਨ ਹੈ ਦੋਸਤੋ, ਮੱਝੂਕੇ ਬਲੱਡ ਲਾਈਨ ਬਹੁਤ ਚੰਗੀ ਹੈ ਤੇ ਜਿਹਦੇ ਵਿੱਚ ਅੱਗੇ ਡਾਇਮੰਡ ਘੋੜਾ ਹੋ ਗਿਆ ਜਾਂ ਨਾਗ ਘੋੜੇ ਹੋ ਗਏ, ਉਹਨਾਂ ਦੇ ਜਿਹੜੇ ਅੱਗੇ ਪੁੱਤ ਪੋਤਰੇ ਆ ਉਹ ਬਹੁਤ ਚੰਗੇ ਘੋੜੇ ਆ ਤੇ ਅੱਗੇ ਚੰਗੇ ਬੱਚੇ ਜਿਹੜੇ ਉਹ ਪੈਦਾ ਕਰ ਰਹੇ ਆ। ਤੁਸੀਂ ਦੇਖ ਸਕਦੇ ਆ ਇਹਦਾ ਬਾਡੀ ਸਟਰਕਚਰ, ਇਹਦੇ ਪਿੱਠ ਪੁੜੇ ਪੱਖੋਂ, ਕੰਨਾਂ ਤੋਂ ਜਾਂ ਇਹਦੀ ਗਰਦਨ ਦੀ ਕੁਆਲਿਟੀ ਹੈ ਜਿਹੜੀ, ਉਹ ਹਰ ਪੱਖ ਤੋਂ ਬਖੂਬੀ ਮਤਲਬ ਕਿ ਨਿਖਰੀ ਹੋਈ ਵੀ ਹੈ ਦੋਸਤੋ, ਤਰਾਸ਼ੀ ਹੋਈ ਵੀ ਹੈ। ਸੋ ਪਰਮਾਤਮਾ ਨੇ ਇਹਨੂੰ ਸੁਹੱਪਣ ਵੀ ਦਿੱਤਾ, ਇਹਨੂੰ ਚੰਗਾ ਬਾਡੀ ਸਟਰਕਚਰ ਵੀ ਦਿੱਤਾ ਤੇ ਅੱਗੇ ਜਿਹੜੇ ਇਹਦੇ ਵਿੱਚ ਗੁਣ ਹੈਗਾ ਵੀ ਇਹ ਬੱਚੇ ਵੀ ਜਿਹੜੇ ਇਹਦੇ ਆ ਰਹੇ ਆ ਉਹ ਬਹੁਤ ਚੰਗੇ ਆ ਰਹੇ ਆ। ਸੋ ਜਿਹੜੇ ਵੀ ਸੱਜਣ ਨੇ ਕਿਸੇ ਨੇ ਮੱਝੂਕੇ ਬਲੱਡ ਲਾਈਨ ਦਾ ਰਿਜ਼ਲਟ ਲੈਣਾ ਹੋਵੇ ਘੋੜੇ ਤੋਂ, ਇਸ ਘੋੜੇ ਤੋਂ, ਜੰਗਬਾਜ਼ ਤੋਂ ਘੋੜੀ ਮੇਟ ਕਰਵਾਉਣੀ ਹੈ, ਤਾਂ ਉਹ ਬਾਬਾ ਜੀ ਹੁਣਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਕਪੂਰਥਲਾ ਏਰੀਆ ਹੈ ਬਾਬਾ ਜੀ ਹੁਣਾਂ ਦਾ, ਖਾਸ ਹੀ ਕਪੂਰਥਲੇ ਇਹਨਾਂ ਦਾ ਧਾਰੀਵਾਲ ਸਟੱਡ ਫਾਰਮ ਦੇ ਨਾਂ ਦੇ ਨਾਲ ਜਿਹੜਾ ਇਹ ਸਟੱਡ ਫਾਰਮ ਹੈ, ਜਿੱਥੇ ਇਹ ਘੋੜਾ ਖੜਾ ਹੈ, ਉੱਥੇ ਜਾ ਕੇ ਤੁਸੀਂ ਆਪਣੀ ਘੋੜੀ ਮੇਟ ਕਰਵਾ ਸਕਦੇ ਆ। ਫੀਸ ਫੂਸ ਵਾਲਾ ਕੋਈ ਬਾਹਲਾ ਚੱਕਰ ਨਹੀਂ। ਬਾਬਾ ਜੀ ਹੁਣਾਂ ਕੋਲੇ ਤੁਸੀਂ ਜਾਓਗੇ, ਬਹੁਤ ਚੰਗੇ ਇਨਸਾਨ ਹੈ, ਮਿਲੋਗੇ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਣਾ। ਤੇ ਜੇ ਤੁਸੀਂ ਕੋਈ ਬੱਚਾ ਖਰੀਦਣਾ ਚਾਹੁੰਦੇ ਆ ਇਸ ਘੋੜੇ ਦਾ, ਜਾਂ ਕੋਈ ਘੋੜੀ ਖਰੀਦਣੀ ਚਾਹੁੰਦੇ ਆ ਜਾਂ ਵਛੇਰੀ, ਤਾਂ ਉਹ ਵੀ ਜਾਨਵਰ ਜਿਹੜੇ ਬਾਬਾ ਜੀ ਹੁਣਾਂ ਦੇ ਕੋਲ ਹੈਗੇ ਆ, ਉਹ ਵੀ ਤੁਸੀਂ ਖਰੀਦ ਸਕਦੇ ਆ। ਸੋ ਨੰਬਰ ਆਪਾਂ ਸਕਰੀਨ ਤੇ ਚਲਾਤਾ ਬਾਬਾ ਜੀ ਹੁਣਾਂ ਦਾ, ਥੱਲੇ ਜਿਹੜਾ ਨੰਬਰ ਚੱਲਦਾ ਉਹ ਬਾਬਾ ਜੀ ਹੁਣਾਂ ਦਾ।
ਸੋ ਆਹ ਬੱਚੇ ਆ ਦੋਸਤੋ, ਇਸ ਘੋੜੇ ਦੇ ਰਿਜ਼ਲਟ ਹੈ। ਲੈਂਥ ਲੂੰਥ ਤੁਸੀਂ ਚੈੱਕ ਕਰ ਸਕਦੇ ਆ ਬੱਚਿਆਂ ਦੀ ਇੱਕ ਵਾਰ ਵੀ ਕਿੰਨੀ ਲੈਂਥ ਹੈ। ਤਾਂ ਚੰਗੇ ਰਿਜ਼ਲਟ ਜਿਹੜਾ ਇਹ ਜੰਗਬਾਜ਼ ਘੋੜਾ ਹੈ ਉਹ ਦੇ ਰਿਹਾ। ਇਹ ਬੱਚੇ ਸੇਲ ਵੀ ਕਰਨੇ ਆ, ਬਾਬਾ ਜੀ ਹੁਣਾਂ ਨੇ ਦੱਸਿਆ। ਇਹਨਾਂ ਕੋਲੇ ਇੱਕ ਦੋ ਬੱਚੇ ਹੈਗੇ ਆ, ਇੱਕ ਦੋ ਘੋੜੀਆਂ ਵੀ ਹੈਗੀਆਂ। ਆਹ ਘੋੜੀ ਵੀ ਹੈ ਦੋਸਤੋ, ਇਹ ਵੀ ਸੇਲ ਕਰਨੀ ਹੈ ਬਾਬਾ ਜੀ ਹੁਣਾਂ ਨੇ। ਜੇ ਕੋਈ ਸੱਜਣ ਚਾਹਵਾਨ ਹੋਵੇ, ਜੇ ਕਿਸੇ ਨੇ ਇਹ ਘੋੜੀ ਲੈਣੀ ਹੋਵੇ ਜਾਂ ਇਹ ਬੱਚੇ ਲੈਣੇ ਹੋਣ, ਜਾਂ ਫਿਰ ਕਿਸੇ ਦਾ ਮਨ ਹੋਵੇ ਕਿ ਵੀ ਆਪਾਂ ਘੋੜਾ ਹੀ ਸਟਾਲੀਅਨ ਹੀ ਲੈਣਾ, ਤਾਂ ਫਿਰ ਵੀ ਤੁਸੀਂ ਬਾਬਾ ਜੀ ਹੁਣਾਂ ਦੇ ਨਾਲ ਗੱਲਬਾਤ ਕਰ ਸਕਦੇ ਆ, ਤਾਂ ਉਹ ਵੀ ਤੁਹਾਨੂੰ ਮਿਲ ਜੂਗਾ ਸੱਜਣੋ। ਰਿਜ਼ਲਟ ਬਹੁਤ ਵਧੀਆ ਆ ਰਹੇ ਆ, ਬੱਚੇ ਚੰਗੇ ਆ ਰਹੇ ਆ ਤੇ ਘੋੜਾ ਬਹੁਤ ਚੰਗਾ ਹੈ। ਆਹ ਘੋੜੀ ਹੈਗੀ ਹੈ ਦੋਸਤੋ, ਇਹ ਵੀ ਸੇਲ ਵਾਸਤੇ ਹੈ। ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਜ਼ਰੂਰ ਬਾਬਾ ਜੀ ਹੁਣਾਂ ਦੇ ਨਾਲ ਗੱਲ ਕਰ ਲਿਆ ਜੀ। ਨੰਬਰ ਸਕਰੀਨ ਤੇ ਚੱਲਦਾ, ਥੱਲੇ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਬਾਬਾ ਜੀ ਹੁਣਾਂ ਦਾ। ਤੇ ਆਹ ਆਪਾਂ ਇੱਕ ਮਗਰ ਫੋਟੋ ਵੀ ਲਾਤੀ ਹੈ। ਜੰਗਬਾਜ਼ ਮੱਝੂਕੇ ਬਲੱਡ ਲਾਈਨ ਦਾ ਘੋੜਾ, ਡਾਇਮੰਡ ਦਾ ਪੁੱਤਰ ਹੈ ਤੇ ਨਾਗ ਘੋੜੇ ਦਾ ਇਹ ਪੁੱਤ ਹੈ। ਧਾਰੀਵਾਲ ਸਟੱਡ ਫਾਰਮ ਤੇ ਨੰਬਰ ਵੀ ਦੇਤਾ, ਨਾਲ ਗੱਲਬਾਤ ਕਰ ਲਿਓ। ਤੇ ਮੇਰਾ ਨੰਬਰ ਵੀ ਦੋਸਤੋ ਉੱਪਰ ਅੱਗੇ ਚੱਲਦਾ ਸੀਗਾ, ਵੀਡੀਓ ਦੇ ਉੱਪਰ ਚੱਲਦਾ 9855259109। ਜੇ ਕਿਸੇ ਸੱਜਣ ਨੇ ਆਪਣੇ ਕਿਸੇ ਜਾਨਵਰ ਦੀ ਵੀਡੀਓ ਕਰਵਾਉਣੀ ਹੋਵੇ, ਘੋੜੇ ਦੀ ਪ੍ਰਮੋਸ਼ਨ ਕਰਵਾਉਣੀ ਹੋਵੇ, ਤਾਂ ਤੁਸੀਂ ਸੰਪਰਕ ਹੈ ਜਿਹੜਾ ਉਹ ਮੇਰੇ ਨਾਲ ਵੀ ਕਰ ਸਕਦੇ ਹੋ। ਸੋ ਕਰੋ ਗੱਲਬਾਤ। ਧੰਨਵਾਦ ਜੀ।